ਜਦੋਂ ਗੁਰੂਆਂ, ਪੀਰਾਂ, ਪੈਗੰਬਰਾਂ, ਅਵਤਾਰਾਂ ਨੇ ਪੇਸ਼ੀਨਗੋਈਆਂ ਕੀਤੀਆਂ ਵੀ ਜਦੋਂ ਉਹਦਾ ਖੇਲ ਹੋਇਆ ਤੇ ਜਿਹੜੀਆਂ ਚੀਜ਼ਾਂ ਨਹੀਂ ਬੋਲਦੀਆਂ ਉਹ ਬੋਲਣਗੀਆਂ। ਤੇ ਧਰਨੀ ਨੇ ਕੀ ਕਿਹਾ, ਜਿੱਦਾਂ ਕਿ ਵੀਰ ਪਰਵਿੰਦਰ ਕਹਿ ਕੇ ਗਿਆ ਵੀ ਤੱਤਾਂ ਦੀ ਜੈ ਹੁੰਦੀ ਰਹੀ ਆ, ਜੈ ਸੀਆ ਰਾਮ ਤੇ ਸੀਤਾ ਦੀ ਤੇ ਰਾਮ ਦੀ ਜੈ ਹੁੰਦੀ ਰਹੀ ਆ, ਕਾਹਨ ਦੀ ਤੇ ਰਾਧਾ ਦੀ ਜੈ ਹੁੰਦੀ ਰਹੀ ਆ। ਧਰਨੀ ਕਹਿੰਦੀ ਆ ਵੀ ਹੁਣ ਮੈਂ ਤੱਤ ਵਜੂਦਾਂ ਦੀ ਜੈ ਨਹੀਂ ਹੋਣ ਦੇਣੀ। ਕੀ ਕਹਿ ਰਹੀ ਹੈ ਧਰਨੀ? ਧਰਨੀ ਕਹਿ ਰਹੀ ਹੈ ਕਿ ਅੱਗੇ ਮੇਰੇ ਉੱਤੇ ਤੱਤ ਵਜੂਦਾਂ ਦੀ ਜੈ ਹੁੰਦੀ ਰਹੀ ਆ। ਜਿੰਨੇ ਵੀ ਰਹਿਬਰ ਹੋਏ, ਜਿੱਦਾਂ ਰਾਮ ਤੇ ਸੀਆ ਤੇ ਲੋਕ ਜੈ ਸੀਆ ਰਾਮ ਕਹਿਣ ਲੱਗ ਗਏ। ਜਦੋਂ ਕ੍ਰਿਸ਼ਨ ਆਇਆ ਤੇ ਲੋਕ ਰਾਧਾ ਕ੍ਰਿਸ਼ਨ ਕਹਿਣ ਲੱਗ ਗਏ। ਜੇ ਮੁਹੰਮਦ ਸਾਹਿਬ ਆਏ ਤੇ ਲੋਕ ਅੱਲਾਹੂ ਅੱਲਾਹੂ ਕਹਿਣ ਲੱਗ ਗਏ। ਤੇ ਧਰਨੀ ਕਹਿ ਰਹੀ ਹੈ ਵੀ ਹੁਣ ਮੈਂ ਤੱਤਾਂ ਦੀ ਜੈ ਨਹੀਂ ਹੋਣ ਦੇਣੀ, ਹੁਣ ਅਕਾਲ ਪੁਰਖ ਦੀ ਜੈ ਹੋਊਗੀ। ਤੇ ਅਕਾਲ ਪੁਰਖ ਨੇ ਕਿਹਾ ਵੀ ਹੁਣ ਮੈਂ ਤੱਤ ਵਜੂਦਾਂ ਦੀ ਜੈ ਨਹੀਂ ਹੋਣ ਦੇਣੀ। ਜਿੱਦਾਂ ਇਹ ਕਈ ਬੋਲਦੇ ਨੇ ਨਾ, ਤੱਤ ਵਜੂਦਾਂ ਦੀ ਜੈ ਨਹੀਂ ਹੋਣ ਦੇਣੀ, ਹੁਣ ਅਕਾਲ ਪੁਰਖ ਦੀ ਜੈ ਹੋਣੀ ਆ। ਤੇ ਕੀ ਲਿਖਿਆ ਤੁਹਾਡੇ ਹੱਥ, ਕੀ ਲਿਖਿਆ? ਜੇ ਗੁਰਮੁਖੋ ਤੁਸਾਂ ਆਸਰਾ ਰੱਖਿਆ ਇੱਕ, ਦੋ ਤਿੰਨ ਚਾਰ ਨਹੀਂ। ਜੇ ਗੁਰਮੁਖੋ ਤੁਸਾਂ ਆਸਰਾ ਰੱਖਿਆ ਇੱਕ, ਇੱਕ ਏਕੰਕਾਰ ਹੋ ਕੇ ਲਵਾਂ ਮਿਲਾਈਆ। ਤੁਹਾਨੂੰ ਬਣਾ ਕੇ ਸੱਚਖੰਡ ਦੁਆਰੇ ਦੇ ਸਿੱਖ, ਸਿੱਖਿਆ ਧੁਰ ਦੀ ਨਾਲ ਪੜ੍ਹਾਈ ਆ। ਅੱਗੇ ਸਦਾ ਵਸਾਂ ਤੁਹਾਡੇ ਵਿੱਚ, ਹਰ ਘਟ ਕਾਇਆ ਅੰਦਰ ਡੇਰਾ ਲਾਈਆ। ਸੌਂਦਿਆਂ ਜਾਗਦਿਆਂ ਤੁਰਦਿਆਂ ਫਿਰਦਿਆਂ ਨੂੰ ਲਾਈ ਰੱਖਾਂ ਖਿੱਚ, ਪ੍ਰੇਮ ਪ੍ਰੀਤੀ ਵਿੱਚ ਬੰਧਾਈਆ। ਤੁਹਾਡਾ ਮਾਤ ਪਿਤ ਭਾਈ ਭੈਣ, ਸਾਕ ਸੱਜਣ ਬਣ ਕੇ ਕਰਾਂ ਹਿੱਤ। ਪ੍ਰੀਤਮ ਹੋ ਕੇ ਵੇਖ ਵਿਖਾਈਆ। ਲੋਕ ਮਾਤ ਤੁਹਾਡੀ ਲੱਗਣ ਨਾ ਦੇਵਾਂ ਪਿੱਠ, ਸਿਰ ਆਪਣਾ ਹੱਥ ਟਿਕਾਈਆ। ਫਿਰ ਕੀ ਲਿਖਿਆ?
ਅਬਿਨਾਸ਼ੀ ਕਰਤਾ ਕਹੇ ਗੁਰਮੁਖੋ, ਕਿਤੇ ਸਮਝ ਨਾ ਲਿਓ ਡਰਾਮਾ। ਤੁਰ ਦਾ ਨਿਸ਼ਾਨਾ ਰਿਹਾ ਜਾਣਾਈਆ, ਕਿਤੇ ਜਾਣ ਨਾ ਲਿਓ ਇਹ ਪੰਜਾਂ ਤੱਤਾਂ ਵਾਲਾ ਇਨਸਾਨਾ। ਪੂਰਨ ਸਿੰਘ ਕਹਿ ਕੇ ਸਾਰੇ ਰਹੇ ਗਾਈਆ। ਜੇ ਸਮਝੋ ਤੇ ਇਹ ਵਿਸ਼ਨੂੰ ਭਗਵਾਨਾ, ਤੁਹਾਡਾ ਪਿਤਾ ਮਾਈਆ। ਤੁਹਾਥੋਂ ਖਾਣ ਨੂੰ ਮੰਗਦਾ ਨਹੀਂ ਕੋਈ ਬਦਾਨਾ, ਬਦਾਮਾਂ ਨਾਲ ਆਪਣਾ ਬਲ ਨਾ ਕੋਈ ਵਧਾਈਆ। ਨਾ ਇਹ ਗੋਪੀਆਂ ਵਾਲਾ ਸ਼ਾਮਾ, ਨਾ ਬਣਾ ਵਾਲਾ ਰਾਮਾ, ਨਾ ਪੜ੍ਹਨ ਵਾਲਾ ਕਲਾਮਾ, ਨਾ ਸਲਾਮਾਂ ਵਿੱਚ ਸੀਸ ਝੁਕਾਈਆ। ਜੇ ਵੇਖੋ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਸ਼ਾਹਾਂ ਦਾ ਸੁਲਤਾਨਾ, ਸੁੱਤਿਆਂ ਨੂੰ ਰਿਹਾ ਜਗਾਈਆ। ਜੇ ਵੇਖੋ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਸ਼ਾਹਾਂ ਦਾ ਸੁਲਤਾਨਾ, ਸੁੱਤਿਆਂ ਨੂੰ ਰਿਹਾ ਜਗਾਈਆ। ਜੇ ਗੁਰ ਸਮਝੋ, ਗੁਰੂ ਨਹੀਂ ਕਿਹਾ ਰਿਹਾ, ਗੁਰ, ਗੁਰ ਦਾ ਵੀ ਹੁੰਦਾ ਅਕਾਲ ਪੁਰਖ। ਜੇ ਗੁਰ ਸਮਝੋ ਤਾਂ ਜੱਟਾਂ ਵਿੱਚੋਂ ਜੱਟ, ਜੇ ਨਿਰੰਕਾਰ ਸਮਝੋ ਤਾਂ ਹੋ ਜਾਏ ਨਿਰੰਕਾਰ। ਦੂਜਾ ਨਿਰੰਕਾਰ ਨਜ਼ਰ ਕੋਈ ਨਾ ਆਈਆ। ਜਿਹੜਾ ਜੱਟ ਆ, ਉਹੀ ਹੁਣ ਕੀ ਨਿਰੰਕਾਰ ਬਣ ਕੇ ਆਇਆ। ਨਾਨਕ ਦਾ ਮਿਸ਼ਨ ਸਤ ਦੀ ਧਾਰ ਗੋਬਿੰਦ, ਗੋਬਿੰਦ ਦੀ ਧਾਰ ਸਤਿਗੁਰ ਸ਼ਬਦ, ਸਤਿਗੁਰ ਸ਼ਬਦ ਦੀ ਧਾਰ ਪੁਰਖ ਅਕਾਲ। ਜਿਸ ਅਕਾਲ ਦਾ ਨਗਮਾ ਸਾਰੇ ਰਹੇ ਗਾਈਆ। ਇਹ ਨਹੀਂ ਕਿ ਚਿੱਟੇ ਕੱਪੜਿਆਂ ਵਾਲੇ, ਸਾਰੀ ਪੂਰੀ ਸ੍ਰਿਸ਼ਟੀ।
ਸਾਰੀ ਸ੍ਰਿਸ਼ਟੀ ਤੇ ਸਾਰੀ ਕਾਇਨਾਤ ਤੇ ਕੋਈ ਨਹੀਂ ਤੇਰੇ ਤੁੱਲ ਲੱਗਦਾ। ਕਿਤੇ ਸਾਡਾ ਵੀ ਬੇੜਾ ਬੰਨੇ ਲਾ ਦੇ, ਤੇ ਤੇਰਾ ਕਿਹੜਾ ਮੁੱਲ ਲੱਗਦਾ। ਕਿਤੇ ਸਾਡਾ ਵੀ ਬੇੜਾ ਬੰਨੇ ਲਾ ਦੇ, ਤੇਰਾ ਕਿਹੜਾ ਮੁੱਲ ਲੱਗਦਾ। ਸਮੇਂ ਸਮੇਂ ਅਨੁਸਾਰ ਗੁਰੂ ਪੀਰ ਪੈਗੰਬਰ ਅਵਤਾਰ ਭੇਜੇ। ਤੇ ਜਿੱਦਾਂ ਅੱਗੇ ਕਿਹਾ ਹੈ ਵੀ ਜਿਹੜੀਆਂ ਚੀਜ਼ਾਂ ਨਹੀਂ ਬੋਲਦੀਆਂ, ਉਹ ਵੀ ਬੋਲਣਗੀਆਂ। ਸਮੇਂ ਦੇ ਮਾਲਕ ਨੇ ਗੁਰੂਆਂ, ਪੀਰਾਂ, ਪੈਗੰਬਰਾਂ, ਅਵਤਾਰਾਂ ਨੂੰ ਭੇਜਿਆ। ਤੇ ਇਹ ਸਮੇਂ ਦਾ ਮਾਲਕ ਖੁਦ ਆਇਆ। ਹੁਣ ਕੀ ਕਿਹਾ? ਸਮਾਂ ਕਹੇ ਮੈਂ ਭਗਤਾਂ ਜੋਗਾ, ਹਰ ਜੂ ਸੇਵਾ ਆਪ ਲਗਾਈਆ। ਅੰਤਰ ਹੰਸਾ ਮਾਣਕ ਮੋਤੀ ਪੰਜ ਭਰਾਈ, ਬਾਹਰੋਂ ਸਭ ਨੂੰ ਦੇਵਾਂ ਧੋਖਾ। ਸਾਚੀ ਸਮਝ ਕੋਈ ਨਾ ਪਾਈਆ। ਬਿਨ ਸਤਿਗੁਰ ਪੂਰੇ ਆਦ ਜੁਗਾਦ ਸਮਾਂ ਔਖਾ। ਭੀੜੀ ਗਲੀ ਔਜੜ ਰਾਹ, ਜਮ ਦੰਡ ਨਾ ਕੋਈ ਬਚਾਈਆ। ਜੁਗ ਜੁਗ ਦੇਵਾਂ ਸੱਚ ਸਲਾਹ। ਕੌਣ ਕਹਿ ਰਿਹਾ? ਪੁਰਖ ਅਕਾਲ। ਸਰਬ ਜੀਆਂ ਸਮਝਾਈਆ, ਕਰਤਾ ਪੁਰਖ ਲਉ ਮਨਾ। ਇਹ ਕਰਤਾ ਪੁਰਖ ਜੀ, ਕਰਤਾ ਪੁਰਖ ਲਉ ਮਨਾ, ਕੀਮਤ ਆਪੇ ਪਾਈਆ। ਹਾਜ਼ਰ ਕੋਲੋਂ ਬਖਸ਼ਾਓ ਗੁਨਾਹ। ਉਹ ਵੇਲੇ ਹਾਜ਼ਰ ਕੌਣ ਜਿਹਨੇ ਆਹ ਬਾਣੀ ਲਿਖਾਈ ਆ? ਉਹ ਵੇਲੇ ਹਾਜ਼ਰ ਇਹੀ ਸੀ। ਹਾਜ਼ਰ ਕੋਲੋਂ ਬਖਸ਼ਾਓ ਗੁਨਾਹ, ਜੋ ਗਿਆ ਸੋ ਗਿਆ ਪੱਲੂ ਛਡਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਲੇਖਾ ਜਾਣੇ ਬੇਪਰਵਾਹੀਆ। ਤੇ ਫਿਰ ਨਾ, ਜੇ ਕੋਈ ਮੰਤਰੀ ਚਾਹੇ MLA ਚਾਹੇ ਕੋਈ ਕੌਂਸਲਰ ਆ ਜੇ ਨਾ, ਤੇ ਤੁਹਾਡੀਆਂ ਗਲੀਆਂ ਪੱਕੀਆਂ ਕਰਾ ਦਾਂਗੇ, ਆਹ ਲਾਈਟਾਂ ਲੱਗ ਜਾਣਗੀਆਂ, ਤੇ ਸਾਰੇ ਕਲੋਨੀ ਨੂੰ ਖੁਸ਼ੀ ਹੋ ਜਾਂਦੀ ਵੀ ਉਹ ਕਹਿ ਗਿਆ ਤਾਂ ਹੁਣ ਲੱਗ ਜਾਣੀਆਂ। ਇੱਥੇ ਅਕਾਲ ਪੁਰਖ ਨੇ ਕੀ ਕਿਹਾ ਕਿ ਉਹ ਤੇ ਹੋ ਸਕਦਾ ਵੀ ਇੱਕ ਵਾਰ ਕਹਿ ਕੇ ਮੁੜ ਕੇ ਆਉਣ ਨਾ, ਤੇ ਜਿਹੜਾ ਇਹਨੇ ਕਹਿਤਾ ਉਹਨੇ ਕਰਨਾ ਹੀ ਕਰਨਾ। ਕੀ ਕਿਹਾ ਇਹਨੇ? ਜਨ ਭਗਤੋ ਗੁਰਮੁਖੋ, ਗੁਰ ਸਿੱਖੋ, ਤੁਸੀਂ ਇਸ ਜਨਮ ਦੀ ਭਗਤੀ ਵਿੱਚੋਂ ਹੋਏ ਪਾਸ। ਕਿਹੜੀ ਭਗਤੀ ਕੀਤੀ ਅਸੀਂ? ਪਰ ਉਹਨੇ ਰਹਿਤੀ ਭਾਵੇਂ ਕਹਿਤਾ, ਆਂਹਦਾ ਮੈਂ ਕਰਤਾ ਤੁਹਾਨੂੰ ਪਾਸ। ਜਨ ਭਗਤੋ, ਗੁਰਮੁਖੋ, ਗੁਰ ਸਿੱਖੋ, ਤੁਸੀਂ ਇਸ ਜਨਮ ਦੀ ਭਗਤੀ ਵਿੱਚੋਂ ਹੋਏ ਪਾਸ। ਪਰਚਾ ਮੇਰ ਨਜ਼ਰ ਇੱਕ ਪਾਈਆ, ਲੇਖਾ ਮੰਗਿਆ ਨਹੀਂ ਹਿਸਾਬ, ਵਿੱਚ ਕਿਸੇ ਕਲਮ ਦਵਾਤ, ਅੱਖਰਾਂ ਹਿੰਦਸਿਆਂ ਵਿੱਚ ਪੁੱਛ ਪੁਛਾਈਆ। ਆਪੇ ਬਖਸ਼ ਕੇ, ਕੀ ਕਿਹਾ? ਆਪੇ ਬਖਸ਼ ਕੇ, ਕਿਸੇ ਕੋਲੋਂ ਉਧਾਰੀ ਲੈ ਕੇ ਨਹੀਂ। ਆਪੇ ਬਖਸ਼ ਕੇ ਆਪਣੇ ਪ੍ਰੇਮ ਦੀ ਦਾਤ, ਆਪੇ ਲੈਣੇ ਝੋਲੀ ਪਾਈਆ। ਤੁਹਾਡੇ ਹਿੱਸੇ ਇੱਕੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦੇ ਕੇ ਦਾਤ, ਗਾਥ ਆਪਣੀ ਦਿੱਤੀ ਸਮਝਾਈਆ। ਇਸ ਤੋਂ ਵੱਡੀ ਧਾਰ ਨਹੀਂ ਕੋਈ ਪੂਜਾ ਪਾਠ, ਸਿਮਰਨ ਦੀ ਲੋੜ ਰਹੇ ਨਾ ਰਾਈਆ। ਜੋ ਪੰਜ ਵੇਲਾਂ ਦੇਵੇ ਆਖ, ਪੰਜਾਂ ਤੱਤਾਂ ਦਾ ਲੇਖਾ ਜਾਏ ਮੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, nehkalank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜਨ ਭਗਤੋ, ਪ੍ਰੇਮ ਪਿਆਰ ਨਾਲ ਤੁਹਾਡੇ ਕੋਲ ਕਰੇ ਇਹ ਨਿੱਕੀ ਜਿਹੀ ਬਾਤ, ਜਿਸ ਵਿੱਚੋਂ ਕਮਲਾ ਬਾਤ ਨਜ਼ਰੀ ਆਈ ਆ। ਵੀਰ ਸਵਰਨ ਕਹਿ ਕੇ ਗਿਆ, ਸ਼੍ਰੋਮਣੀ ਭਗਤ ਹੋਏ ਆ। ਇਹ ਦੋ ਨੈਣ ਮੇਰੇ ਮਤ ਸੋਹਿਓ। ਕੀ ਹੋਇਆ? ਜਦੋਂ ਭਗਤੀ ਕਰਨ ਗਿਆ ਜੰਗਲਾਂ 'ਚ ਤੇ ਉਹਨੂੰ ਜੂਆਂ ਪੈ ਗਈਆਂ। ਗੱਲ ਮੈਨੂੰ ਕਹਿਣੀ ਤੇ ਨਹੀਂ ਚਾਹੀਦੀ, ਬੜੀ ਵੱਡੀ ਆ। ਜੂਆਂ ਪੈ ਗਈਆਂ ਤੇ ਘਰ ਆ ਗਿਆ ਵੀ ਮੇਰੀ ਭਗਤੀ ਪੂਰੀ ਹੋ ਗਈ ਆ। ਤੇ ਮਾਂ ਜੂਆਂ ਕੱਢਣ ਲੱਗੀ ਤੇ ਜਦੋਂ ਇਹਦਾ ਲੇਖਾ ਤਾਂਹ ਹੋਈਆਂ ਤੇ ਸੀ ਕੀਤੀ। ਬਾਣੀ 'ਚ ਆਉਂਦਾ, ਪੁੱਟੇ ਵਾਲ ਫਰੀਦ ਨੇ ਸੀ ਕੀਤੀ, ਰੋਂਦਾ ਜ਼ਾਰੋ ਜ਼ਾਰ ਕਰਕੇ। ਫੇਰ ਕਹਿੰਦੀ, ਮਾਂ ਕਹਿੰਦੀ, ਪੁੱਤ, ਜਿਨ੍ਹਾਂ ਦਰਖਤਾਂ ਦੇ ਪੱਤੇ ਤੇ ਫਲ ਧੂ ਧੂ ਕੇ ਖਾਂਦਾ ਰਿਹਾ, ਉਹਨਾਂ ਨੂੰ ਵੀ ਪੀੜ ਹੁੰਦੀ।
ਤੇ ਫਰੀਦ ਨੇ ਕਿਹਾ, ਫਿਰ ਅਜੇ ਮੇਰੀ ਭਗਤੀ ਪੂਰੀ ਨਹੀਂ ਹੋਈ। ਫਿਰ ਚਲ ਗਿਆ। ਫਿਰ ਚਲ ਗਿਆ, ਉੱਥੇ ਜਾ ਕੇ ਭਗਤੀ ਕਰਦਾ ਰਿਹਾ ਕਈ ਸਾਲ। ਫਿਰ ਉੱਥੇ ਕਹਿੰਦਾ ਵੀ ਵੇਖਾਂ ਭਗਤੀ ਪੂਰੀ ਵੀ ਹੋ ਗਈ ਆ। ਕਹਿੰਦਾ, ਚਿੜੀਓ ਮਰ ਜਾਓ। ਚਿੜੀਆਂ ਮਰ ਗਈਆਂ। ਫਿਰ ਆਂਹਦਾ ਪਾਪ ਹੋ ਗਿਆ। ਆਂਹਦਾ, ਚਿੜੀਓ ਜੀ ਪੋ। ਚਿੜੀਆਂ ਜੀ ਪਈਆਂ, ਫਰਰ ਕਰਕੇ ਉੱਡ ਗਈਆਂ। ਆਂਹਦਾ ਹੁਣ ਭਗਤੀ ਪੂਰੀ ਹੋ ਗਈ, ਚਲੋ ਹੁਣ ਚੱਲਦਾ। ਚੱਲਦਾ ਰਾਹ 'ਚ ਪਿਆਸ ਲੱਗ ਗਈ ਤੇ ਇੱਕ ਬੀਬੀ ਖੂਹ 'ਚੋਂ ਪਾਣੀ ਕੱਢੀ ਜਾਂਦੀ ਆ ਤੇ ਡੋਲ੍ਹੀ ਜਾਂਦੀ ਆ। ਤੇ ਫਰੀਦ ਕਹਿੰਦਾ, ਬੀਬਾ ਮੈਨੂੰ ਪਾਣੀ ਪਿਲਾ, ਪਿਆਸ ਲੱਗੀ ਆ। ਤੇ ਉਹਨੇ ਨਾ ਸੁਣੀ ਅਣਸੁਣੀ ਜਿਹੀ ਕਰ ਦਿੱਤੀ। ਉਹਨੇ ਫੇਰ ਬਾਲਟੀ ਕੱਢੀ, ਫੇਰ ਥੱਲੇ ਡੋਲ੍ਹਤੀ ਤੇ ਥੋੜ੍ਹਾ ਗੁੱਸੇ 'ਚ ਆ ਗਿਆ ਫਰੀਦ। ਆਂਹਦਾ, ਮੈਂ ਬੀਬੀ ਤੈਨੂੰ ਕਿਹਾ ਪਾਣੀ ਪਿਆ ਤੇ ਤੂੰ ਡੋਲ੍ਹੀ ਜਾਂਦੀ ਆ ਤੇ ਮੈਨੂੰ। ਆਂਹਦੀ, ਇਹ ਚਿੜੀਓ ਮਰ ਜਾਓ, ਚਿੜੀਓ ਜੀਓ ਵਾਲੀ ਨਹੀਂ ਗੱਲ, ਚਿੜੀਓ ਮਰ ਜਾਓ ਤੇ ਚਿੜੀਓ ਜੀ ਪੋ ਵਾਲੀ ਨਹੀਂ ਗੱਲ। ਇਹ ਹੁੰਦਾ ਉੱਥੇ ਤੇ ਚਿੜੀ ਕਾਂ ਕੋਈ ਹੈ ਨਹੀਂ, ਤੇ ਇਹਨੂੰ ਕਿੱਦਾਂ ਪਤਾ ਲੱਗ ਗਿਆ, ਇਹ ਤੇ ਮੇਰੇ ਤੋਂ ਵੀ ਜ਼ਿਆਦਾ ਹੈ। ਫਿਰ ਉਹ ਬੀਬੀ ਨੂੰ ਕਿੱਦਾਂ ਗਿਆਨ ਹੋ ਗਿਆ, ਕਹਿੰਦੀ ਵੀ ਮੇਰੀ ਭੈਣ ਦੇ ਘਰ ਨੂੰ ਅੱਗ ਲੱਗੀ, ਮੈਂ ਇੱਥੋਂ ਪਾਣੀ ਦੇਣੀ, ਤਾਂ ਉੱਥੇ ਪਹੁੰਚ ਜੂ, ਵੀ ਤੇਰੇ ਘਰ ਉੱਥੇ ਪਹੁੰਚ ਜੂ। ਆਂਹਦੇ ਤੇ ਹੁਣ ਬਸ ਰਹਿਣ ਦੇ ਗੱਲ ਤੂੰ। ਕੀ ਹੋਇਆ? ਹਰ ਕੋ ਰੱਬ ਕੋ ਡਰ ਕੇ ਵੀ। ਫਿਰ ਜਿਹੜੀਆਂ ਭੈਣਾਂ ਤੇ ਕੋਈ ਚਲ ਗਈਆਂ ਵਾ, ਇਹ ਕਰਮਾਂ ਦੀ ਗੱਲ ਹੁੰਦੀ ਆ, ਜਿਹੜੀਆਂ ਰਹਿ ਗਈਆਂ। ਇਹ ਨਾ ਹੋਰ ਵੀ ਦੁਨੀਆ ਮਹੱਲੇ 'ਚ ਬੜੀਆਂ ਵਸਣ ਡਈਆਂ, ਬੜੇ ਵੀਰ ਭੈਣਾਂ ਵਸਣ ਡਏ ਆ। ਤੁਸੀਂ ਕਿਉਂ ਬੈਠੇ ਜੇ ਇੱਥੇ ਕਰਕੇ? ਇਹ ਕੀ ਕਹਿੰਦਾ ਵੀ ਜਿਹੜਾ ਵੀ ਆ ਗਿਆ, ਜਿੱਦਾਂ ਦੇ ਵੀਰ ਨੇ ਕਿਹਾ ਵੀ ਜਿੰਨੇ ਵੀ ਦਿਲੋਂ ਨਮਸਕਾਰ ਕਰ ਲਈ ਇੱਥੇ, ਉਹਦਾ ਕੋਈ ਲੇਖ ਬਣ ਗਿਆ। ਕੀ ਕਰਨਾ ਤੁਸੀਂ ਜਾ ਕੇ ਰਾਤ ਨੂੰ ਸੌਣ ਲੱਗਿਆਂ, ਜਦੋਂ ਤੁਸੀਂ ਵੀ ਆਪਣੇ ਸਾਰੇ ਪਰਿਵਾਰ ਨੂੰ ਰੋਟੀ ਪਾਣੀ ਖਵਾ ਲਿਆ, ਕੀ ਕਰਨਾ ਫਿਰ ਸੌਣਾ। ਹੁਣ ਮੰਜੇ ਤੇ ਬਹਿ ਕੇ ਸੌਣਾ, ਅੱਖਾਂ ਬੰਦ ਕਰ ਲਓ, ਇੱਥੇ ਧਿਆਨ ਲੈ ਜਾਓ ਤੇ ਪੰਜ ਵਾਰਾਂ, ਅੱਵਲ ਤੇ ਤੁਹਾਨੂੰ ਇੱਥੇ ਬੋਲਣਾ ਜ਼ਬਾਨੀ ਯਾਦ ਹੋ ਜਾਣਾ, ਨਹੀਂ ਤੇ ਘਰ ਵਾਲਿਆਂ ਕੋਲ ਲਿਖ ਕੇ ਲੈ ਜਾਓ। ਇਹ ਸ਼ਰਤੀਆ ਜੇ। ਪੰਜ ਵਾਰਾਂ ਕੀ ਰਾਤ ਨੂੰ ਸੌਣ ਲੱਗਿਆਂ ਬੋਲਣਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਫਿਰ ਜਦੋਂ ਸਵੇਰੇ ਉੱਠਣਾ, ਹਰ ਇੱਕ ਬੀਬੀ ਦੀ ਨੇਚਰ ਆ ਵੀ ਮੇਰੇ ਘਰ ਵਾਲੇ ਨੇ ਡਿਊਟੀ ਤੇ ਜਾਣਾ, ਚਾਹੇ ਦੁਕਾਨ ਖੋਲ੍ਹਣੀ ਹੈ, ਚਾਹੇ ਮੈਂ ਡਿਊਟੀ ਤੇ ਜਾਣਾ, ਚਾਹੇ ਬੱਚਿਆਂ ਨੂੰ ਸਕੂਲ ਘੱਲਣਾ, ਕੋਈ ਅਲਾਰਮ ਚਾਹੇ ਕਿੱਦਾਂ, ਚਾਹੇ ਬਾਬਾ ਬੋਲਦਾ ਉੱਠਣਾ। ਉਹ ਵੇਲੇ ਮੰਜੀ ਤੋਂ ਪੈਰ ਫੇਰ ਲਾਹੁਣਾ, ਪੰਜ ਵਾਰ ਫੇਰ ਜੈਕਾਰੇ ਲਾ ਕੇ। ਕੀ ਬੋਲਣਾ ਫੇਰ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੇ ਕੀ ਕਹਿਣਾ? ਇਹ ਕਿਤੇ ਚਿੱਟੇ ਕੱਪੜੇ ਵਾਲਿਆਂ ਦਾ ਇਕੱਲਾ ਥੋੜ੍ਹਾ, ਇਹ ਤੇ ਪੂਰੀ ਸ੍ਰਿਸ਼ਟੀ ਦਾ, ਪੂਰੀ ਕਾਇਨਾਤ ਦਾ। ਵੀ ਜੇ ਪਰਮੇਸ਼ਰ ਤੂੰ ਆਇਆ ਤੇ ਸਾਨੂੰ ਵੀ ਦਰਸ਼ਨ ਦੇ। ਤੇ ਇਹਦੀ ਫੀਸ ਨਹੀਂ ਜੇ ਕੋਈ ਹੈਗੀ ਕੋਈ ਫੀਸ। ਲੋਕੀ ਹਰ ਥਾਂ ਕਿਤੇ ਪ੍ਰੋਗਰਾਮ ਤੇ ਮੱਥੇ ਟੇਕਦੇ ਪੈਸੇ ਸੁੱਟ ਸੁੱਟ ਕੇ, ਗੱਲਾ ਰੱਖਿਆ ਹੁੰਦਾ ਤੇ ਗੋਲਕ ਰੱਖੀ ਹੁੰਦੀ ਆ। ਜਿਹੜੇ ਬੋਲਣ ਵਾਲਾ ਉਹਨਾਂ ਨੂੰ ਪੈਸੇ ਦਿੰਦੇ, ਇੱਥੇ ਕਿਸੇ ਨੂੰ ਦੇਣ ਡਿਆ ਕੋਈ ਪੈਸਾ? ਇਹ ਪਰਮੇਸ਼ਰ ਨੇ ਮਾਰਗ ਇਹੋ ਜਿਹਾ ਚਲਾਇਆ, ਇੱਥੇ ਕੋਈ ਪੈਸਿਆਂ ਦੀ ਕੋਈ ਉਹ ਲਾਲਚ ਨਹੀਂ। ਇਹ ਨਾ ਕੋਈ ਕੜਾਹੀ ਦੇਣੀ ਪੈਂਦੀ। ਜੇ ਕਈ ਆਖਦੇ ਨੇ ਇੰਨੇ ਪੈਸੇ ਦੇ ਦਿਓ, ਤੁਹਾਡਾ ਪਾ ਕਰ ਦਾਂਗੇ। ਇਹਦਾ ਪਾ ਪਤਾ ਕੀ ਜੇ? ਨਸ਼ਾ ਨਹੀਂ ਕਰਨਾ ਕੋਈ।
ਬੀਬੀਆਂ ਕਿਹੜੀਆਂ ਨਸ਼ਾ ਕਰਦੀਆਂ ਕਿ ਕੋਈ ਵੀਰ ਤੇ ਚੱਲ ਕਰਦੇ ਹੋਣਗੇ, ਬੀਬੀਆਂ ਚਾਹ ਹੀ ਪੀਂਦੀਆਂ ਨਾ, ਥੋੜ੍ਹੇ ਦਿਨ ਚਾਹ ਛੱਡ ਕੇ ਤੇ ਪੰਜ ਜੈਕਾਰੇ ਲਾ ਲਿਆ ਕਰੋ ਵੀ ਹੇ ਪਰਮੇਸ਼ਰ, ਇੱਕ ਲੰਬੂ ਜਿਹਾ ਖਲੋਤਾ ਸੀ, ਉਹ ਕਹਿਣ ਡਿਆ ਸੀ ਵੀ ਪੰਜ ਜੈਕਾਰੇ ਲਾਇਆ ਮਿਲ ਪੈਂਦਾ, ਜੇ ਤੂੰ ਹੈ ਤੇ ਸਾਨੂੰ ਮਿਲ, ਮਿਲਦਾ ਜੇ। ਜਦੋਂ ਮੈਨੂੰ ਕਿਸੇ ਨੇ ਦੱਸਿਆ ਤੇ ਮੈਂ ਨਾ, ਮੇਰਾ ਦਿਮਾਗ ਇਹੋ ਜਿਹਾ ਸੀ, ਮੈਂ ਨਾ ਲੈ ਤੁਹਾਡਾ ਕੋਈ ਜ਼ਿਆਦਾ ਦਿਮਾਗ ਕੰਮ ਕਰਦਾ, ਇੰਨੀ ਦੁਨੀਆ ਹਜ਼ੂਰ ਸਾਹਿਬ ਜਾਂਦੀ ਆ, ਅਨੰਦਪੁਰ ਸਾਹਿਬ ਜਾਂਦੀ ਆ, ਡੇਰੇ ਸਾਹਿਬ ਜਾਂਦੀ ਆ, ਉਹਨਾਂ ਦਾ ਦਿਮਾਗ ਨਹੀਂ ਕੰਮ ਕਰਦਾ, ਤੁਹਾਡਾ ਜ਼ਿਆਦਾ ਕਰਦਾ। ਜਦੋਂ ਇਹਨੇ ਕਿਰਪਾ ਕੀਤੀ ਨਾ, ਫਿਰ ਜਿੱਥੇ ਕਿਤੇ ਗੁਰਦੁਆਰਾ ਵੀ ਹੋਵੇ, ਜੈਕਾਰੇ ਲਾ ਦੇਈਦੇ ਆ। ਇਹ ਹੁਣ ਮਨ ਇਹੋ ਜਿਹਾ ਹੋ ਗਿਆ ਵੀ ਇਹਦੋਂ ਪਰੇ ਕੁਛ ਨਹੀਂ, ਕਿਉਂਕਿ ਇਹਨੇ ਕਿਰਪਾ ਇਹੋ ਜਿਹੀ ਕਰਤੀ ਵੀ ਇਹਦੋਂ ਪਰੇ ਹੁਣ ਕੁਛ ਨਹੀਂ। ਇਹ ਨਹੀਂ ਵੀ ਉਹਨਾਂ ਦੀ ਮੈਂ ਨਿੰਦਿਆ ਕਰਦਾ ਵੀ ਉਹਨਾਂ 'ਚ ਕੋਈ ਨਹੀਂ, ਕਿਉਂਕਿ ਉਹ ਇਹਦੇ ਭੇਜੇ ਹੋਏ ਆ। ਜਦੋਂ ਬਾਣੀ ਪੜ੍ਹੀ ਨਾ, ਉਹ ਇਹਦੇ ਭੇਜੇ ਹੋਏ ਆ। ਕੀ ਕਹਿੰਦੇ ਆ ਵੀ ਜਿੰਨੀਆਂ ਵੀ ਸੰਸਥਾ ਵਾ, ਉਹ ਕਹਿੰਦੇ ਆ ਜੇ ਉਹਨੂੰ ਮਿਲਣਾ ਤੇ ਸਿਮਰਨ ਕਰੋ, ਉਹਨੂੰ ਮਿਲਣਾ ਤੇ ਭਗਤੀ ਕਰੋ, ਲਾਸਟ 'ਚ ਲੈਣਾ। ਇੱਥੇ ਕੀ ਕਹਿੰਦੀ ਹੈ? ਭਗਤੀ ਵੀ ਬੋਲੀ। ਅੱਗੇ ਕਿਹਾ ਨਾ, ਜਦੋਂ ਉਹ ਆਇਆ ਤੇ ਜਿਹੜੀਆਂ ਚੀਜ਼ਾਂ ਨਹੀਂ ਬੋਲਦੀਆਂ ਉਹ ਬੋਲਣਗੀਆਂ। ਇੱਥੇ ਭਗਤੀ ਵੀ ਬੋਲੀ। ਕੀ ਬੋਲੀ ਭਗਤੀ?
ਜਗਤ ਭਗਤੀ ਕੈ ਮੈਂ ਹੋਈ ਛੁੱਟੜ।
ਭੈਣਾਂ ਨੂੰ ਪਤਾ ਹੀ ਲੱਗਦਾ ਛੁੱਟੜ ਕਿਹਨੂੰ ਕਹਿੰਦੇ ਆ। ਭਗਤੀ ਕਹਿ ਰਹੀ ਹੈ।
ਜਗਤ ਭਗਤੀ ਕੈ ਮੈਂ ਹੋਈ ਛੁੱਟੜ, ਸੰਗੀ ਨਜ਼ਰ ਕੋਈ ਨਾ ਆਈਆ। ਪੁਰਖ ਅਕਾਲ ਨਿਰਗੁਣ ਧਾਰੋਂ ਆਇਆ ਉਤਰ, ਨਿਰਾਕਾਰ ਫੇਰਾ ਪਾਈਆ। ਭਗਤ ਸੁਹੇਲੇ ਬਣਾਏ ਆਪਣੇ ਪੁੱਤਰ, ਪਿਤਾ ਹੋ ਕੇ ਗੋਦ ਉਠਾਈਆ। ਉਹ ਸਿੱਧੇ ਉਸੇ ਦਾ ਕਰਦੇ ਸ਼ੁਕਰ, ਮੇਰੀ ਸਾਰ ਕੋਈ ਨਾ ਪਾਈਆ। ਮੇਰੇ ਵੱਲੋਂ ਹੋਏ ਨਮੁਕਰ, ਅੱਖ ਨਾਲ ਅੱਖ ਨਾ ਕੋਈ ਮਿਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰ ਸੱਚੀ ਵਡਿਆਈਆ।
ਤੇ ਟਾਈਮ ਤੇ ਨਹੀਂ ਜ਼ਿਆਦਾ ਹੋ ਗਿਆ? 2 ਕੁ ਮਿੰਟ ਲਾ ਲਓ, 2 ਮਿੰਟ ਲਾ ਲਓ। ਸ਼੍ਰੋਮਣੀ ਭਗਤ ਵੀਰ ਨੇ ਜਿਹਦਾ ਕਿਹਾ ਸੀ, ਮੇਰੇ ਧਿਆਨ ਦੂਜੇ ਬੰਨੇ ਹੋ ਗਿਆ।
12 ਪੋਹ ਕਹੇ, ਮੈਂ ਵੇਖੇ ਚਾਰ ਯੁੱਗ ਇਕੱਠੇ, ਦਰ ਬੈਠੇ ਸੀਸ ਨਵਾਈਆ। ਇੱਕ ਦੂਜੇ ਨੂੰ ਹਾਲ ਰਹੇ ਦੱਸੇ, ਬੀਤੀ ਕਹਾਣੀ ਸਰਬ ਸੁਣਾਈਆ। ਕਲਯੁਗ ਕਹੇ, ਤੁਸੀਂ ਮੈਥੋਂ ਮੂਲ ਨਾ ਅੱਛੇ, ਚੰਗਾ ਨਜ਼ਰ ਕੋਈ ਨਾ ਆਈਆ। ਕੀ ਹੋਇਆ ਜੇ ਪ੍ਰਭੂ ਧੰਨੇ ਦੇ ਚਾਰੇ ਵੱਛੇ, ਹੁਣ ਭਗਤ ਸੁਹੇਲੇ ਆਪਣੀ ਗੋਦ ਵਹਾਈਆ। ਕੀ ਹੋਇਆ ਜੇ ਸੁਦਾਮੇ ਦੇ ਤੰਦਲ ਚੱਬੇ, ਹੁਣ ਬਿਨ ਖਾਧਿਆਂ ਪੀਤਿਆਂ ਪਾਰ ਲੰਘਾਈਆ। ਕੀ ਹੋਇਆ ਜੇ ਕਬੀਰ ਦੇ ਫਿਰਦਾ ਅੱਗੇ ਪਿੱਛੇ, ਹੁਣ ਦਿਵਸ ਰੈਣ ਅੱਠੇ ਪਹਿਰ ਸੇਵ ਕਮਾਈਆ। ਕੀ ਹੋਇਆ ਤਰਲੋਚਨ ਦੇ ਵੱਟੇ ਚੁੱਕੇ, ਹੁਣ ਭਗਤਾਂ ਅੰਦਰ ਆਪਣਾ ਹੱਟ ਖਲਾਈਆ। ਕੀ ਹੋਇਆ ਰਵਿਦਾਸ ਦੇ ਟੁਕੜੇ ਖਾਧੇ ਸੁੱਕੇ, ਹੁਣ ਸਨਮੁਖ ਹੋ ਕੇ ਦਰਸ਼ ਦਿਖਾਈਆ। ਕੀ ਹੋਇਆ ਹਰਨਾਕਸ਼ ਆਪਣੀ ਹੱਥੀਂ ਚੁੱਕੇ, ਹੁਣ ਦੋ ਜਹਾਨਾਂ ਪੰਧ ਮੁਕਾਈਆ।
ਸੱਚਖੰਡ ਛੱਡ ਕੇ ਮਾਤ ਲੋਕ ਆ ਗਿਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰ ਸਦਾ ਵਡਿਆਈਆ।
ਤੇ ਟਾਈਮ ਨੂੰ ਮੁੱਖ ਰੱਖਦੇ ਹੋਏ, ਜੇ ਕੋਈ ਹਰ ਬਾਣੀ ਪੜ੍ਹਦਿਆਂ, ਕੋਈ ਬਚਨ ਕਰਦਿਆਂ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਤੇ ਮੈਂ ਅਣਜਾਣ ਹਾਂ, ਸ਼ਹਿਨਸ਼ਾਹ ਹਜ਼ੂਰ ਬਖਸ਼ਣ ਜੋਗੇ ਬਖਸ਼ ਲੈਣ, ਹਰ ਸੰਗਤ ਵੀ ਮਾਫ ਕਰ ਦੇ। ਆਓ ਸ਼ਬਦੀ ਜੈਕਾਰੇ ਦਾ ਸਾਥ ਦਿਓ।